ਯਾਰ ਖੁਸ਼ੀ ਜਿਹੀ ਨਹੀਂ ਮਿਲਦੀ ਅੰਦਰੋਂ, ਕੀ ਕਰਾਂ, ਸਾਰਾ ਕੁਝ ਹੁੰਦੇ ਹੋਏ ਵੀ ਅੰਦਰੋਂ ਮਨ ਨਹੀਂ ਖੁਸ਼, ਜਾਂ ਉੱਦਾਂ ਡਿਪਰੈਸ਼ਨ, ਐਂਗਜ਼ਾਇਟੀ ਹੋਈ ਹੋਆ, ਕਿਉਂ ਹੁੰਦੀ ਹੈ ਇਹ, ਉਹਦੇ ਬਾਰੇ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਮੈਨੂੰ ਲੱਗਦਾ ਹੁੰਦਾ ਵੀ ਚਾਰ ਕੁ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਆਪਾਂ ਨੂੰ ਵਧੀਆ ਤਰੀਕੇ ਨਾਲ ਸਹੀ ਕਰਨੀਆਂ ਚਾਹੀਦੀਆਂ ਆ, ਜੇ ਆਪਾਂ ਵਧੀਆ ਖੁਸ਼ਹਾਲ ਤੇ ਸੌਖੀ ਤੇ ਵਧੀਆ ਜ਼ਿੰਦਗੀ ਕੱਢਣੀ ਆ। ਉਹਦੇ ਬਾਰੇ ਗੱਲ ਕਰਦੇ ਹਾਂ ਇੱਕ ਇੱਕ ਕਰਕੇ। ਪਹਿਲੀ ਹੈਗੀ ਆ ਮੈਂਟਲ ਹੈਲਥ। ਮੈਂਟਲ ਹੈਲਥ ਨੂੰ ਆਪਾਂ ਬਿਲਕੁਲ ਨਹੀਂ ਪ੍ਰਾਇਓਰਟਾਈਜ਼ ਕਰਦੇ ਆਪਣੀ ਕਮਿਊਨਿਟੀ ਦੇ ਵਿੱਚ। ਹੁੰਦਾ ਕੀ ਆ, ਆਪਾਂ ਉਦੋਂ ਤੱਕ ਆਪਣੀ ਮੈਂਟਲ ਹੈਲਥ ਦੀ ਪਰਵਾਹ ਨਹੀਂ ਕਰਦੇ ਜਦੋਂ ਤੱਕ ਡਾਕਟਰ ਆਪਾਂ ਨੂੰ ਥੈਰੇਪੀਆਂ ਨਾ ਦੇਣ ਲੱਗ ਜਾਵੇ ਜਾਂ ਫਿਰ ਉਹ ਆਪਾਂ ਨੂੰ ਡਿਪਰੈਸ਼ਨ, ਐਂਗਜ਼ਾਇਟੀ ਦੀਆਂ ਦਵਾਈਆਂ ਨਾ ਦੇਣ ਲੱਗ ਪਵੇ। ਮੈਂਟਲ ਹੈਲਥ ਆਪਣੀ ਵਿਗੜਦੀ ਕੱਲ੍ਹ ਆ, ਜਦੋਂ ਆਪਾਂ ਆਪਣੇ ਪਿੱਛੇ ਪਾਸਟ ਬਾਰੇ ਜ਼ਿਆਦਾ ਸੋਚਦੇ ਹਾਂ ਨਾ, ਉਦੋਂ ਆਪਾਂ ਨੂੰ ਡਿਪਰੈਸ਼ਨ ਹੁੰਦਾ। ਜਦੋਂ ਆਪਾਂ ਫਿਊਚਰ ਬਾਰੇ ਸੋਚ ਕੇ ਉੱਦਾਂ ਹੀ ਹੈ ਨਾ ਸਕੀਮਾਂ ਘੜੀ ਜਾਂਦੇ, ਉਦੋਂ ਆਪਾਂ ਨੂੰ ਐਂਗਜ਼ਾਇਟੀ ਹੁੰਦੀ ਆ। ਜਿਹੜੇ ਐਕਸ਼ਨ ਆਪਾਂ ਲੈ ਨਹੀਂ ਸਕੇ ਉਹਨਾਂ ਨੂੰ ਸੋਚ ਕੇ ਡਿਪਰੈਸ਼ਨ ਹੁੰਦਾ ਹੈ, ਅਤੇ ਜਿਹੜੇ ਐਕਸ਼ਨ ਆਪਾਂ ਲੈਣੇ ਆ, ਕੀ ਕਰਨਾ ਕੀ ਅੱਗੇ ਫਿਊਚਰ ਦੇ ਵਿੱਚ, ਉਹਨੂੰ ਸੋਚ ਕੇ ਆਪਾਂ ਨੂੰ ਐਂਗਜ਼ਾਇਟੀ ਹੁੰਦੀ। ਆਪਾਂ ਪ੍ਰੈਜ਼ੈਂਟ ਨੂੰ ਕਿੰਨਾ ਕੁ ਇੰਜੋਏ ਕਰੀਦਾ ਉਹ ਆਪਾਂ ਨੂੰ ਪਤਾ ਹੀ ਆ। ਇੱਕ ਹੋਰ ਇਹ ਆ ਕਿ ਆਪਾਂ ਦੂਜਿਆਂ ਦੀਆਂ ਕਹੀਆਂ ਹੋਈਆਂ ਗੱਲਾਂ ਦਾ, ਮਾੜੀਆਂ ਗੱਲਾਂ ਦਾ ਕਹਿ ਲਓ, ਜਾਂ ਉਹ ਗੱਲਾਂ ਦਾ ਜਿਹੜੀਆਂ ਆਪਾਂ ਨੂੰ ਚੰਗੀਆਂ ਨਹੀਂ ਲੱਗਦੀਆਂ, ਉਹਨਾਂ ਨੂੰ ਸੋਚ ਕੇ ਆਪਾਂ ਉਹਨਾਂ ਗੱਲਾਂ ਦਾ ਭਾਰ ਬੜੀ ਦੂਰ ਤੱਕ ਲੈ ਜਾਈਦਾ। ਹੁਣ ਜੇ ਆਪਾਂ ਗਲਤ ਬੱਸ 'ਤੇ ਚੜ੍ਹ ਜਾਈਏ, ਆਪਾਂ ਅਗਲੇ ਸਟੋਪ 'ਤੇ ਉਤਰ ਜਾਂਗੇ। ਜਿੰਨੀ ਦੂਰ ਆਪਾਂ ਉਸ ਬੱਸ 'ਚ ਆਪਣੀ ਮੰਜ਼ਿਲ ਤੋਂ ਜਾਈ ਜਾਵਾਂਗੇ, ਵਾਪਸ ਆਉਣਾ ਉਨਾ ਮਹਿੰਗਾ ਹੋਈ ਜਾਊ। ਇੱਦਾਂ ਹੀ ਗੱਲਾਂ ਦਾ ਭਾਰ ਮੈਨੂੰ ਲੱਗਦਾ ਹੁੰਦਾ ਵੀ ਜਿਵੇਂ ਆਪਾਂ ਕਿਸੇ ਦੀ ਕਹੀਆਂ ਗੱਲਾਂ ਦਾ ਭਾਰ ਲੈ ਕੇ ਉਹਨੂੰ ਖਿੱਚੀ ਜਾਓਗੇ ਹੈ ਨਾ, ਉਹਨੂੰ ਦੂਰ ਲੈ ਕੇ ਜਾਈ ਜਾਓਗੇ ਵੀ ਉਹਨੇ ਮੈਨੂੰ ਇੱਦਾਂ ਕਹਿ ਤਾ, ਉਸਨੇ ਮੁਝੇ ਇਹ ਕਹਾ ਹੈ ਨਾ, ਉਨਾ ਹੀ ਜ਼ਿਆਦਾ ਆਪਾਂ ਆਪਣੀ ਮੈਂਟਲ ਹੈਲਥ ਖਰਾਬ ਕਰਾਂਗੇ, ਉਨਾ ਹੀ ਆਪਾਂ ਨੂੰ ਸਕੂਨ ਆ ਜਿਹੜਾ ਉਹ ਮਿਲਣਾ ਘਟੂਗਾ। ਦੂਜੇ ਨੰਬਰ 'ਤੇ ਮੈਂਟਲ ਹੈਲਥ ਦੇ ਨਾਲ ਨਾਲ ਮੈਨੂੰ ਲੱਗਦਾ ਹੁੰਦਾ ਵੀ ਫਿਜ਼ੀਕਲ ਹੈਲਥ, ਸਾਡੇ ਗੋਡੇ ਗਿੱਟੇ ਵਧੀਆ ਚੱਲਦੇ ਹੋਣੇ ਚਾਹੀਦੇ ਆ, ਹੈ ਨਾ। ਇਹਦੀ ਵੀ ਮੈਂ ਇੱਕ ਵਧੀਆ ਐਗਜ਼ਾਮਪਲ ਦਿੰਦਾ। ਜੇ ਹੁਣ ਤੁਸੀਂ ਰੋਜ਼ ਜਾਂ ਕਹਿ ਲਓ ਹਫ਼ਤੇ 'ਚ 4 ਜਾਂ 5 ਦਿਨ ਆਪਣੀ ਸਿਹਤ ਦੇ ਲਈ 30 ਮਿੰਟ, 20 ਮਿੰਟ ਰੋਜ਼ ਐਕਸਰਸਾਈਜ਼ ਲਈ ਨਹੀਂ ਕੱਢਦੇ ਨਾ, ਤਾਂ ਦੇਖਿਓ ਕਿ ਮਹੀਨੇ ਬਾਅਦ ਜਦੋਂ ਤੁਸੀਂ ਬਿਮਾਰ ਹੋਏ, ਤੁਹਾਡੀ ਸਿਹਤ ਨੇ ਉਹ ਵਾਲਾ ਟਾਈਮ ਮੂਲਧਨ ਦੇ ਨਾਲ ਵਿਆਜ ਸਮੇਤ ਵਾਪਸ ਲੈ ਲੈਣਾ ਜਦੋਂ ਤੁਸੀਂ ਬਿਮਾਰ ਹੋਏ। ਜਦੋਂ ਬਿਮਾਰ ਹੋਏ ਉਦੋਂ ਮੰਜੇ 'ਤੇ ਪੈ ਗਏ, 2-3 ਦਿਨ ਤੁਹਾਡੇ ਗਏ। ਜਦੋਂ ਬੁਖਾਰ ਚੜ੍ਹਦਾ ਜਾਂ ਇਮਿਊਨ ਸਿਸਟਮ ਖਰਾਬ ਹੋ ਗਿਆ ਜਾਂ ਹੋਰ ਕੁਛ ਹੋ ਗਿਆ, ਸਿਹਤ ਖਰਾਬ ਹੋ ਗਈ, ਉਹ ਤੁਹਾਡੇ 2-3 ਦਿਨ ਲੰਘ ਗਏ ਮੰਜੇ ਦੇ ਉੱਤੇ। ਸੋ ਉਹਦੇ ਨਾਲੋਂ ਬੈਟਰ ਆ ਕਿ ਰੋਜ਼ ਦੀ ਰੋਜ਼ ਜਾਂ ਹਫ਼ਤੇ ਦੇ 4-5 ਦਿਨ 30-40 ਮਿੰਟ ਐਕਸਰਸਾਈਜ਼ ਕਰ ਲਓ, ਆਪਣੀ ਸਿਹਤ ਨੂੰ ਵਧੀਆ ਰੱਖੋ। ਜਿਹੜਾ ਹਾਰਟ ਅਟੈਕ ਜਿਸ ਬੰਦੇ ਨੂੰ ਜਾ ਕੇ 55 ਸਾਲ ਦੀ ਉਮਰ 'ਚ ਹੁੰਦਾ, ਜਾਂ ਕੋਈ ਵੀ ਪ੍ਰੋਬਲਮ ਆ, ਗੋਡਿਆਂ ਦੀ ਲਾ ਲਓ ਜਾਂ ਡਾਇਬਟੀਜ਼ ਲਾ ਲਓ, ਆਪਣੀ ਕਮਿਊਨਿਟੀ ਦੇ ਵਿੱਚ ਜ਼ਿਆਦਾ ਹੈ ਨਾ, ਉਹ ਜਿਹੜੀਆਂ ਬਾਅਦ ਵਾਲੀ ਉਮਰ ਦੇ ਵਿੱਚ ਹੁੰਦਾ ਆ ਜਾ ਕੇ, ਉਹ ਅਸਲ ਦੇ ਵਿੱਚ ਉਹ ਜਿਹੜੀਆਂ ਆਦਤਾਂ 20 ਸਾਲ ਦੀ ਉਮਰ ਦੇ ਵਿੱਚ ਪਾਈਆਂ ਹੁੰਦੀਆਂ ਨਾ, ਉਹਨਾਂ ਦਾ ਨਤੀਜਾ ਹੁੰਦਾ ਉਹ। ਉਹਨਾਂ ਦੇ ਨਤੀਜੇ ਤੁਹਾਨੂੰ ਬਾਅਦ ਚੋਂ ਭੁਗਤਣੇ ਪੈਂਦੇ ਆ ਉਹ ਵਾਲੀਆਂ ਗੱਲਾਂ ਦੇ। ਜੇ ਤੁਸੀਂ ਵਰਕਆਊਟ ਨਹੀਂ ਕਰਦੇ, ਹੈ ਨਾ, ਸਿਟਿੰਗ ਜੋਬ ਆ ਜਾਂ ਜਿਵੇਂ ਵੀ ਮਰਜ਼ੀ ਆ, 20-25 ਸਾਲ ਤੁਸੀਂ ਅਨਹੈਲਥੀ ਲਾਈਫ ਸਟਾਈਲ ਨਾਲ ਕੱਢ ਲਏ, ਓਬਵੀਅਸਲੀ 50 ਸਾਲ ਦੀ ਉਮਰ 'ਤੇ ਜਾ ਕੇ ਤੁਹਾਡੇ ਗੋਡੇ ਨਵੇਂ ਪੈ ਜਾਣਗੇ। ਜਾਂ ਤੁਹਾਡੀ ਖਾਣ ਦੇ ਵਿੱਚ ਰਿਫਾਈਨਡ ਫੂਡ ਜ਼ਿਆਦਾ ਆ ਜਾਂ ਤੁਹਾਡਾ ਖਾਣਾ ਪੀਣਾ ਨਹੀਂ ਸਹੀ, ਓਬਵੀਅਸਲੀ ਬਾਅਦ 'ਚੋਂ ਜਾ ਕੇ ਦਵਾਈਆਂ ਲੱਗਣਗੀਆਂ ਅਤੇ ਤੁਹਾਡਾ ਟਾਈਮ ਖਰਾਬ ਹੋਊਗਾ। ਗੱਲ ਉਹੀ ਆ ਗਈ ਫਿਰ, ਮੂਲਧਨ ਦੇ ਨਾਲ ਵਿਆਜ ਤੁਹਾਡੀ ਸਿਹਤ ਨੇ ਵਾਪਸ ਕੱਢ ਹੀ ਲੈਣਾ ਆ। ਸੋ ਕੋਸ਼ਿਸ਼ ਕਰੀਏ ਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਰੋਜ਼-ਰੋਜ਼ ਆਪਾਂ ਥੋੜ੍ਹੀਆਂ ਥੋੜ੍ਹੀਆਂ ਚੇਂਜਸ ਆਪਣੀ ਲਾਈਫ ਦੇ ਵਿੱਚ ਲੈ ਕੇ ਆਈਏ, ਜਿਨ੍ਹਾਂ ਦੇ ਨਾਲ ਆਪਾਂ ਨੂੰ ਲੌਂਗ ਟਰਮ ਇਫੈਕਟ ਹੋਵੇ। ਇਹੋ ਜਿਹੇ ਚੇਂਜਸ ਜੇ ਆਪਾਂ ਰੋਜ਼ ਆਪਣੀ ਲਾਈਫ 'ਚ ਕਰਦੇ ਹਾਂ, ਇਹਨੇ ਤੁਹਾਨੂੰ ਰੋਜ਼ ਦਿਸਣੇ ਨਹੀਂ ਹੈਗੇ ਵੀ ਮੈਨੂੰ ਹਫ਼ਤਾ ਹੋ ਗਿਆ ਡਾਈਟਿੰਗ ਕਰਦੇ ਨੂੰ, ਜਾਂ ਹਫ਼ਤਾ ਹੋ ਗਿਆ ਮਿੱਠਾ ਛੱਡੇ ਨੂੰ, ਜਾਂ ਹਫ਼ਤਾ ਹੋ ਗਿਆ ਵਧੀਆ ਖਾਂਦੇ ਨੂੰ, ਵੀ ਮੈਨੂੰ ਕੋਈ ਚੇਂਜਸ ਨਹੀਂ ਦਿਸ ਰਹੇ। ਇਹ ਲੌਂਗ ਟਰਮ ਰੋਜ਼ ਦੀ ਰੋਜ਼ ਕੰਸਿਸਟੈਂਟਲੀ ਜਦੋਂ ਤੁਸੀਂ ਕਰੋਗੇ ਤਾਂ ਉਹ ਤੁਹਾਡੀ ਫਿਜ਼ੀਕਲ ਹੈਲਥ ਦੇ ਉੱਤੇ ਵਧੀਆ ਇਫੈਕਟ ਪਾਉਣਗੇ। ਹੁਣ ਗੱਲ ਕਰਦੇ ਹਾਂ ਆਪਾਂ ਤੀਜੇ ਨੰਬਰ 'ਤੇ ਸਪਿਰਚੁਅਲਿਟੀ ਦੀ, ਹੈ ਨਾ। ਸਪਿਰਚੁਅਲੀ ਤੁਸੀਂ ਕਿੰਨੇ ਕੁ ਕਨੈਕਟਡ ਆ, ਹੈ ਨਾ, ਰੂਹਾਨੀਅਤ ਜਿਹਨੂੰ punjabi ਦੇ ਵਿੱਚ ਕਹਿ ਦਿੰਦੇ ਆ, ਹੈ ਨਾ। ਸਪਿਰਚੁਅਲਿਟੀ ਨੂੰ ਆਪਾਂ ਜ਼ਿਆਦਾ ਧਰਮ ਦੇ ਨਾਲ ਜੋੜੀਦਾ ਅਤੇ ਮੈਨੂੰ ਲੱਗਦਾ ਹੁੰਦਾ ਕਿ ਸਹੀ ਵੀ ਆ, ਉਹ ਠੀਕ ਵੀ ਆ, ਹੈ ਨਾ, ਪਰ ਧਰਮ ਇਕੱਲਾ ਜ਼ਰੀਆ ਨਹੀਂ ਹੈਗਾ ਰੂਹਾਨੀਅਤ ਜਾਂ ਸਪਿਰਚੁਅਲੀ ਤੁਹਾਨੂੰ ਸੋਰਟਡ ਹੋਣ ਨੂੰ। ਸਾਡਾ ਇੱਕ ਹਿਊਮਨ ਰਿਸੋਰਸ ਦਾ ਪ੍ਰੋਫੈਸਰ ਹੁੰਦਾ ਸੀ ਅਤੇ ਉਹ ਕਹਿੰਦਾ ਹੁੰਦਾ ਸੀ ਵੀ I am spiritual but I don't believe in a God, ਹੈ ਨਾ। ਵੀ ਮਤਲਬ ਕਿ ਮੈਂ ਸਪਿਰਚੁਅਲ ਤਾਂ ਹੈਗਾ ਆ ਪਰ ਮੈਂ ਰੱਬ ਨੂੰ ਨਹੀਂ ਮੰਨਦਾ। ਅਸੀਂ ਉਦੋਂ ਕਹਿਣਾ ਵੀ ਯਾਰ ਪਤਾ ਨਹੀਂ ਖਰਿਆ, ਹੈ ਨਾ, ਕਿਉਂ ਇੱਦਾਂ ਗੱਲਾਂ ਕਰੀ ਜਾਂਦਾ, ਕਿ ਉਹਦੇ ਨਾਲ ਸਿੱਖ ਧਰਮ ਬਾਰੇ ਆਪਾਂ ਗੱਲਾਂ ਕਰੀ ਜਾਂਦੀਆਂ ਸੀ, ਉਹਨੂੰ ਦੱਸੀਦਾ ਸੀ ਸਾਰਾ ਵੀ ਪੱਗ ਕਿਉਂ ਬੰਨ੍ਹਦੇ ਆ, ਦੱਸਣ ਦਾ, ਹੈ ਨਾ। ਅਤੇ ਉਹਨੂੰ ਲੱਗਦਾ ਹੁੰਦਾ ਸੀ ਵੀ ਨਹੀਂ, ਵੀ ਮੈਂ ਧਾਰਮਿਕ ਨਹੀਂ ਹੈਗਾ, ਮੈਂ ਨਾਸਤਿਕ ਹਾਂ, ਪਰ ਮੈਂ ਸਪਿਰਚੁਅਲ ਆ। ਹੁਣ ਉਹਦੀ ਇਹ ਕਹੀ ਗੱਲ ਮੈਨੂੰ ਹੁਣ ਸਮਝ ਲੱਗਦੀ ਹੈ ਕਿ ਅਸਲ ਦੇ ਵਿੱਚ ਸਪਿਰਚੁਅਲਿਟੀ ਕਹਿੰਦਾ ਕਿਹਨੂੰ ਸੀ। ਉਹ ਆਪਣੇ ਕਰਮ ਨੂੰ ਹੀ ਧਰਮ ਬਣਾ ਚੁੱਕਾ ਸੀ। ਮਤਲਬ ਕਿ ਉਹਦਾ ਕਰਮ ਜੋ ਉਹ ਕੰਮ ਕਰਾਉਂਦਾ ਸੀ, ਕਿੱਤਾ ਸੀ ਉਹਦਾ ਪੜ੍ਹਾਉਣਾ, ਪ੍ਰੋਫੈਸਰ ਸੀਗਾ ਉਹ, ਉਹਨੂੰ ਹੀ ਆਪਣਾ ਧਰਮ ਬਣਾ ਚੁੱਕਾ ਸੀ। ਜਾਣੀ ਕਿ ਆਪਣੇ ਕੰਮ ਨੂੰ ਹੀ ਇੰਨਾ ਕੁ ਸ਼ਿੱਦਤ ਨਾਲ ਕਰੋ ਕਿ ਉਹ ਤੁਹਾਡਾ ਧਰਮ ਬਣ ਜਾਵੇ, ਹੈ ਨਾ। ਇਹ ਤਾਂ ਚਲੋ ਪੁਰਾਣੇ ਵੇਦਾਂ 'ਚ ਹੋਰ ਬਹੁਤ ਜਗ੍ਹਾ ਰੈਫਰੈਂਸ ਆਪਣੇ ਸਿੱਖ ਇਤਿਹਾਸ ਦੇ ਵਿੱਚ ਵੀ ਮਿਲ ਜਾਂਦਾ ਹੈ ਕਿ ਤੁਹਾਡਾ ਕਰਮ ਹੀ ਤੁਹਾਡਾ ਧਰਮ ਹੈ। ਅਤੇ ਉਹ ਅਸਲ ਦੇ ਵਿੱਚ ਉਹ ਬੰਦੇ ਨੇ ਪਾਇਆ ਹੋਇਆ ਸੀ, ਉਹ ਬੰਦੇ ਨੇ ਸਮਝਿਆ ਹੋਇਆ ਸੀਗਾ, ਅਤੇ ਉਹ ਉਸ ਗੱਲ ਦੀ ਸਮਝ ਹੁਣ ਲੱਗਦੀ ਹੈ ਵੀ ਅਸਲ 'ਚ ਉਹ ਸਪਿਰਚੁਅਲਿਟੀ ਨੂੰ ਕਹਿੰਦਾ ਕੀ ਸੀ, ਕੀ ਮਤਲਬ ਸੀ। ਹੁਣ ਆਪਾਂ ਜੇ ਕਿਸੇ ਨੇ ਅਖੰਡ ਪਾਠ ਹੋਵੇ, ਨਗਰ ਕੀਰਤਨ 'ਤੇ ਜਾਣਾ ਹੋਵੇ, ਵਧੀਆ ਸੋਹਣੇ, ਹੈ ਨਾ, ਚਿੱਟੇ ਕੁੜਤੇ ਪਜਾਮੇ ਪਾ ਕੇ ਸੋਹਣੀਆਂ ਪੱਗਾਂ ਬੰਨ੍ਹ ਕੇ ਚੱਲ ਜਾਈਦਾ, ਅਤੇ ਰੱਬ ਨਾਲ ਆਪਾਂ ਕਿੰਨੇ ਕੁ ਜੁੜੇ ਹੋਏ ਹਾਂ, ਹੈ ਨਾ, ਉਹ ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ। ਆਪਣੇ ਆਪ ਨੂੰ ਪੁੱਛ ਕੇ ਦੇਖ ਲਿਓ ਅਤੇ ਮੈਨੂੰ ਵੀ ਪਤਾ ਹੀ ਆ ਆਪਣੇ ਆਪ ਦਾ ਵੀ ਆਪਾਂ ਰੱਬ ਨਾਲ ਉੱਥੇ ਜਾ ਕੇ ਕਿੰਨੇ ਕੁ ਜੁੜੀਦਾ, ਹੈ ਨਾ। ਪਕੌੜੇ ਖਾ ਕੇ ਚਾਹ ਪੀ ਕੇ ਹੀ ਹਾ ਹੀ ਹਾ ਕਰਕੇ ਆ ਜਾਈਦਾ, ਪਰ ਰੱਬ ਦੇ ਆਪਾਂ, ਹੈ ਨਾ, ਕਿੰਨੇ ਕੁ ਸ਼ਬਦ ਉੱਥੇ ਜਾ ਕੇ ਕੰਨਾਂ ਦੇ ਵਿੱਚ ਜਾ ਕੇ ਉਹਨਾਂ ਗੱਲਾਂ 'ਤੇ ਕਿੰਨਾ ਕੁ ਧਿਆਨ ਕਰੀਦਾ ਆ।
ਤੇ ਉਹ ਮੈਨੂੰ ਲੱਗਦਾ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ, ਹੈ ਨਾ। ਮੈਂ ਵੀ ਕੋਸ਼ਿਸ਼ ਕਰਦਾ ਹੁੰਦਾ ਵੀ ਥੋੜ੍ਹਾ ਬਹੁਤਾ, ਹੈ ਨਾ, ਜਿੰਨਾ ਵੀ ਆ ਵਧੀਆ ਸਿੱਖਿਆ ਜਾਵੇ, ਵਧੀਆ ਕੀਤਾ ਜਾਵੇ, ਪਰ ਕੋਸ਼ਿਸ਼ ਕਰੀਦੀ ਆ, ਫੇਲ ਵੀ ਹੋਈਦਾ ਆ, ਅਤੇ ਫੇਲ ਹੋਣਾ ਕੋਈ ਵੱਡੀ ਗੱਲ ਨਹੀਂ ਹੈਗੀ। ਫੇਲ ਹੋਵਾਂਗੇ, ਵਾਰ-ਵਾਰ ਫੇਲ ਹੋਵਾਂਗੇ ਤਾਂ ਹੀ ਕੁਝ ਸਿੱਖਾਂਗੇ। ਸੋ ਸਪਿਰਚੁਅਲੀ ਆਪਣਾ ਥੋੜ੍ਹਾ ਬਹੁਤਾ ਤੁਸੀਂ ਜਿੰਨਾ ਕੁ ਵੀ ਹੈਗਾ ਰੱਬ ਨਾਲ ਜੁੜੋ, ਹੈ ਨਾ। ਜੇ ਰੱਬ ਨਾਲ ਤੁਸੀਂ ਨਾਸਤਿਕ ਆ, ਕਿਸੇ ਵੀ ਆਪਣੇ ਕੰਮ ਨੂੰ, ਹੈ ਨਾ, ਧਰਮ ਬਣਾ ਲਓ, ਜਾਂ ਕਈ ਯੋਗਾ ਕਰਕੇ, ਹੈ ਨਾ, ਕਹਿ ਦਿੰਦੇ ਅਸੀਂ ਸਪਿਰਚੁਅਲੀ ਰੱਬ ਨਾਲ ਜੁੜਦੇ ਆ, ਕਈ ਮੈਡੀਟੇਸ਼ਨ ਕਰਦੇ ਆ। ਸੋ ਬਹੁਤ ਤਰੀਕੇ ਆ ਰੱਬ ਨਾਲ ਜੁੜਨ ਦੇ ਜਾਂ ਆਪਣੇ ਆਪ ਨਾਲ, ਆਪਣੇ ਅੰਦਰ ਨਾਲ ਜੁੜਨ ਦੇ। ਚੌਥੇ ਨੰਬਰ 'ਤੇ ਆ ਗਈ ਆ ਫਾਈਨੈਂਸ਼ੀਅਲ ਹੈਲਥ, ਪੈਸਾ, ਜਿਹਦੇ ਪਿੱਛੇ ਆਪਾਂ ਸਾਰੇ ਭੱਜੇ ਹੋਵਾਂ, ਤੁਸੀਂ ਵੀ ਮੈਂ ਵੀ। ਤਰਾਸਦੀ ਦੇਖੋ ਕਿ ਸਾਰਿਆਂ ਤੋਂ ਘੱਟ ਮਾਇਨੇ ਰੱਖਦੀ ਹੈ ਜ਼ਿੰਦਗੀ 'ਚ ਫਾਈਨੈਂਸ਼ੀਅਲ ਹੈਲਥ, ਪਰ ਇਹਨੂੰ ਆਪਾਂ ਪ੍ਰਾਇਓਰਟੀ ਦੇਈ ਬੈਠੇ ਹਾਂ। ਨਾ ਹੀ ਆਪਾਂ ਮੈਂਟਲ ਹੈਲਥ ਬਾਰੇ ਸੋਚੀਦਾ, ਨਾ ਹੀ ਆਪਾਂ ਫਿਜ਼ੀਕਲ ਹੈਲਥ ਬਾਰੇ ਸੋਚੀਦਾ, ਅਤੇ ਸਪਿਰਚੁਅਲ ਹੈਲਥ ਤਾਂ, ਹੈ ਨਾ, ਜਦੋਂ ਫਿਰ ਔਖੇ ਟਾਈਮ ਹੀ ਰੱਬ ਯਾਦ ਆਉਂਦਾ ਹੁੰਦਾ, ਹੈ ਨਾ। ਮੈਂਟਲ ਹੈਲਥ ਦੀ ਪਰਵਾਹ ਨਹੀਂ ਕਰੀਦੀ, ਕੋਈ ਚੱਕਰ ਨਹੀਂ, ਹੈ ਨਾ। ਫਿਜ਼ੀਕਲ ਹੈਲਥ ਦਾ ਵੀ ਕੋਈ ਚੱਕਰ ਨਹੀਂ, ਪੈਸੇ ਨੂੰ ਇੰਪੋਰਟੈਂਸ ਦੇਈਦੀ ਆ ਵੀ ਬਸ ਪੈਸਾ ਆ ਜਾਵੇ, ਬਸ ਠੀਕ ਆ, ਹੈ ਨਾ, ਸ਼ਿਫਟ ਲਾ ਲਓ, ਕੰਮ ਕਰ ਲਓ, ਭੱਜ ਲਓ, ਦੌੜ ਲਓ, ਹੈ ਨਾ। ਪਰ ਜਿਹੜੀਆਂ ਚੀਜ਼ਾਂ ਅਸਲ ਦੇ ਵਿੱਚ ਤੁਹਾਡੀ ਮਾਇਨੇ ਰੱਖਦੀਆਂ, ਤੁਹਾਡੇ ਪਰਿਵਾਰ ਲਈ ਮਾਇਨੇ ਰੱਖਦੀਆਂ, ਤੁਹਾਡੇ ਮਾਂ ਪਿਓ ਲਈ ਮਾਇਨੇ ਰੱਖਦੀਆਂ, ਤੁਹਾਡੇ ਬੱਚਿਆਂ ਲਈ, ਵਾਈਫ ਲਈ, ਜੀ ਤੁਹਾਡੀ ਗਰਲਫਰੈਂਡ ਲਈ, ਸਾਰਿਆਂ ਲਈ ਮਾਇਨੇ ਰੱਖਦੀਆਂ, ਉਹ ਗੱਲਾਂ ਨੂੰ ਆਪਾਂ ਛੱਡ ਕੇ ਪੈਸੇ ਦੇ ਪਿੱਛੇ ਭੱਜ ਜਾਈਦਾ। ਸੋ ਅੰਦਰ ਦੀ ਸ਼ਾਂਤੀ ਜਾਂ ਕਹਿ ਲਓ ਖੁਸ਼ੀ ਜਾਂ ਕਹਿ ਲਓ ਡਿਪਰੈਸ਼ਨ, ਐਂਗਜ਼ਾਇਟੀ ਦੇ ਵਿੱਚੋਂ ਤੁਸੀਂ ਤਾਂ ਹੀ ਬਾਹਰ ਆ ਸਕਦੇ ਆ ਜਦੋਂ ਤੱਕ ਤੁਸੀਂ ਕਰਮਵਾਰ ਇਹਨਾਂ ਚੀਜ਼ਾਂ ਨੂੰ, ਹੈ ਨਾ, ਠੀਕ ਕਰਨਾ ਨਹੀਂ ਸ਼ੁਰੂ ਕਰਦੇ। ਪਹਿਲੀ ਮੈਂਟਲ ਹੈਲਥ, ਜਿਵੇਂ ਆਪਾਂ ਗੱਲ ਕਰ ਚੁੱਕੇ ਹਾਂ, ਸਭ ਤੋਂ ਜ਼ਰੂਰੀ ਮੈਨੂੰ ਲੱਗਦੀ ਹੁੰਦੀ ਆ, ਕਿਉਂ ਜੇ ਤੁਹਾਡੀ ਮੈਂਟਲ ਹੈਲਥ ਨਹੀਂ ਸਹੀ ਨਾ, ਤੁਹਾਡੀ ਫਿਜ਼ੀਕਲ ਹੈਲਥ ਵੀ ਨਹੀਂ ਸਹੀ, ਤੁਹਾਡੀ ਸਪਿਰਚੁਅਲ ਹੈਲਥ ਵੀ ਨਹੀਂ ਸਹੀ, ਅਤੇ ਪੈਸਾ ਤਾਂ ਮੈਨੂੰ ਲੱਗਦਾ ਭੁੱਲ ਜਾਓ ਕਮਾਉਣਾ, ਹੈ ਨਾ, ਜੇ ਤੁਸੀਂ ਦਿਮਾਗੀ ਤੰਦਰੁਸਤ ਨਹੀਂ ਹੈਗੇ। ਇੱਦਾਂ ਹੀ ਫਿਜ਼ੀਕਲ ਹੈਲਥ ਤਾਂ ਹੈ, ਹੈ ਨਾ, ਉਹ ਚਲੋ ਫਿਰ ਬੰਦਾ ਕਿਤੇ ਨਾ ਕਿਤੇ ਕੰਪਨਸੇਟ ਕਰ ਸਕਦਾ, ਹੈ ਨਾ। ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਲੋਕਾਂ ਕੋਲ ਅੰਨ੍ਹੇਵਾਹ ਪੈਸਾ ਆ, ਹੈ ਨਾ, ਜਿਨ੍ਹਾਂ ਲੋਕਾਂ ਕੋਲ ਆ ਬੇਇੰਤਹਾ ਪੈਸਾ ਆ, ਹੈ ਨਾ, ਉਹਨਾਂ ਨੂੰ ਪੈਸਾ ਆਏ 'ਤੇ ਸਮਝ ਲੱਗੀ ਆ ਵੀ ਅਸਲ ਜ਼ਿੰਦਗੀ ਕੀ ਆ, ਵੀ ਪੈਸਾ ਸਾਰਾ ਕੁਛ ਨਹੀਂ ਹੁੰਦਾ। ਉਹਨਾਂ ਨੇ ਸਮਝ ਲਈ ਇਹ ਗੱਲ। ਮੰਨ ਲਓ ਸਾਡੇ ਕੋਲ ਬਹੁਤ ਸਾਰਾ ਪੈਸਾ ਆ ਗਿਆ, ਕਿੰਨੇ ਕੁ ਤਰ੍ਹਾਂ ਦੇ ਤੁਸੀਂ ਪਕਵਾਨ ਖਾ ਲਓਗੇ, ਕਿੰਨੇ ਕੁ ਤਰ੍ਹਾਂ ਦੀ ਸਾਰੀ ਦੁਨੀਆ ਘੁੰਮ ਲਓਗੇ ਤੁਸੀਂ, ਹੈ ਨਾ, 2-3 ਸਾਲਾਂ ਦੇ ਵਿੱਚ, ਜੇ ਮਹੀਨਾ ਮਹੀਨਾ ਵੀ ਰਹੇ, ਅਤੇ ਬਾਅਦ 'ਚੋਂ ਕੀ ਕਰੋਗੇ? ਬਾਅਦ 'ਚੋਂ ਤਾਂ ਕੁਛ ਨਹੀਂ ਹੈਗੀ ਨਾ। ਬਾਅਦ 'ਚੋਂ ਮੁੜ ਕੇ ਉਹੀ ਰੱਬ ਦੇ ਨਾਲ ਜੁੜਨਾ ਜਾਂ ਸਪਿਰਚੁਅਲਿਟੀ ਦੇ ਵਿੱਚ ਆਉਣਾ ਜਾਂ ਇਮਾਨਦਾਰੀ ਬਾਅਦ 'ਚੋਂ ਕਰਨੀ ਆ, ਜਾਂ ਇਮਾਨਦਾਰੀ ਦੇ ਨਾਲ ਜ਼ਿੰਦਗੀ ਜਿਊਣੀ ਆ, ਜਾਂ ਲੋਕਾਂ ਦੀ ਹੈਲਪ ਕਰਨੀ ਸ਼ੁਰੂ ਕਰਨੀ ਆ, ਹੈ ਨਾ, ਕਿਸੇ ਗਰੀਬ ਦੀ ਹੈਲਪ ਕਰਨੀ ਸ਼ੁਰੂ ਕਰਨੀ, ਬਾਅਦ 'ਚੋਂ ਇਹ ਗੱਲ ਸਮਝਣ ਨਾਲੋਂ ਚੰਗਾ ਆ ਕਿ ਪਹਿਲਾਂ ਸਮਝ ਲਓ। ਪਹਿਲਾਂ ਸਮਝ ਲਓ ਕਿ ਜਦੋਂ ਤੱਕ ਆਪਾਂ ਇੱਕ ਦੂਜੇ ਦੇ ਨਾਲ ਮਿਲ ਕੇ ਅੱਗੇ ਨਹੀਂ ਵੱਧਦੇ, ਹੈ ਨਾ, ਜਦੋਂ ਤੱਕ ਆਪਾਂ ਮਾੜੇ ਦਾ ਹੱਥ ਫੜ ਕੇ ਉਹਨੂੰ ਧੱਕਾ ਮਾਰਨ ਦੀ ਬਜਾਏ ਨਾਲ ਨਹੀਂ ਤੁਰਦੇ ਉਹਦੇ, ਉੱਥੇ ਤੱਕ ਬਣਨਾ ਕੱਖ ਨਹੀਂ। ਪੈਸਾ ਕਮਾ ਲਓਗੇ ਤੁਸੀਂ, ਪਰ ਇਹ ਜਿਹੜੀਆਂ ਗੱਲਾਂ ਆ ਨਾ ਬਾਕੀ mental health, physical health, spiritual health, ਇਹ ਬਾਅਦ ਚੋਂ ਚੇਤੇ ਆਉਂਦੀਆਂ ਫਿਰ। ਪਹਿਲੇ ਤਾਂ ਬੰਦਾ ਪੈਸੇ ਪਿੱਛੇ ਭੱਜਦਾ ਰਹਿੰਦਾ। ਸੋ ਮੈਂ ਵੀ ਕੋਸ਼ਿਸ਼ ਕਰਦਾ ਹੁੰਦਾ ਕਿ ਕ੍ਰਮਵਾਰ ਇਹਨਾਂ ਚੀਜ਼ਾਂ ਨੂੰ, ਮੈਂਟਲ ਹੈਲਥ ਨੂੰ, ਫਿਜ਼ੀਕਲ ਹੈਲਥ ਨੂੰ, ਸਪਿਰਚੁਅਲ ਤੇ ਫਾਈਨੈਂਸ਼ੀਅਲ ਹੈਲਥ ਨੂੰ ਪ੍ਰਾਇਓਰਿਟੀ ਦੇਵਾਂ, ਹੈ ਨਾ। ਮੇਰੀ ਮੈਂਟਲ ਵੈਲ ਬੀਇੰਗ ਹੈ ਜਿਹੜੀ, ਉਹਨੂੰ ਕੋਈ ਭੰਗ ਨਹੀਂ ਕਰ ਸਕਦਾ, ਹੈ ਨਾ, ਉਹਨੂੰ ਕੋਈ ਕੁਛ ਨਹੀਂ ਕਰ ਸਕਦਾ। ਇਹੋ ਜਿਹਾ ਤੁਹਾਡਾ ਮਾਈਂਡ ਸੈਟ ਹੋਣਾ ਬਹੁਤ ਲਾਜ਼ਮੀ ਆ। ਸੋ ਵੀਡੀਓ ਨੂੰ ਕਰਦੇ ਹਾਂ ਇੱਥੇ ਖਤਮ। ਕਿਹੋ ਜਿਹੀ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਮਿਹਰ ਕਰੇ। ਸਤਿ ਸ਼੍ਰੀ ਅਕਾਲ।